ਐਸਐਸਪੀ ਡਲੀ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਚੰਦ ਸ਼ਬਦ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਤੇ ਜੋ ਵੀ ਕੁਝ ਬੋਲਣਾ ਚਾਹੁੰਦੇ ਆ, ਸੰਗਤਾਂ ਨੂੰ ਆਪਣੇ ਜੋ ਵੀ ਵਿਚਾਰ ਦੱਸਣਾ ਚਾਹੁੰਦੇ ਨੇ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ।
ਯਿਸੂ ਜੀ ਮਹਾਰਾਜ ਦੇ ਯਾਦ 'ਚ ਤੁਸੀਂ ਸਾਰੇ ਮੇਰੀਆਂ ਭੈਣਾਂ ਭਰਾ ਬੈਠੇ ਹੋ। ਬਹੁਤ ਕਰਮਾਂ ਵਾਲੇ ਹੋ। ਅੱਜ ਦਾ ਜੋ ਦਿਨ ਹੈ, ਜੋ ਯਿਸੂ ਜੀ ਦਾ ਸਭ ਤੋਂ ਵੱਡਾ ਦਿਨ ਮਨਾਇਆ ਜਾਂਦਾ ਹੈ। ਮੈਂ ਆਪ ਜੀ ਨੂੰ ਆਪਣੇ ਵੱਲੋਂ, ਆਪਣੀ ਬੀਜੇਪੀ ਪਾਰਟੀ ਵੱਲੋਂ ਮੁਬਾਰਕਬਾਦ ਦਿੰਦਾ ਔਰ ਯਿਸੂ ਜੀ ਅੱਗੇ ਪ੍ਰਾਰਥਨਾ ਕਰਦਾ, ਤੁਹਾਡੀਆਂ ਜੋ ਮਨ ਦੀਆਂ ਮਨੋਕਾਮਨਾਵਾਂ ਨੇ, ਤੁਹਾਡੇ ਕੋਲ ਪੈਂਡਿੰਗ ਕੰਮ ਪਏ ਨੇ, ਉਹ ਮਹਾਰਾਜ ਤੁਹਾਡੇ ਅੰਗ ਸੰਗ ਹੋ ਕੇ ਤੁਹਾਡੇ ਕੰਮ ਸੰਪੂਰਨ ਕਰਨ। ਅੱਜ ਬਿਸ਼ਨ ਜੀ, ਕੁਲਵਿੰਦਰ ਜੀ, ਅਸੀਂ ਕਿਸੇ ਹੋਰ ਕੰਮ ਵਾਸਤੇ ਕਿਤੇ ਬੈਠੇ ਹੋਏ ਸੀ। ਜਦੋਂ ਉਹਨਾਂ ਨੇ ਦੱਸਿਆ ਵੀ ਸਾਡੇ ਇੱਕ ਫੰਕਸ਼ਨ ਚੱਲਦਾ ਤੇ ਅਸੀਂ ਭਾਗਾਂ ਵਾਲੇ ਹਾਂ ਔਰ ਸਾਡੀ ਸਾਰੀ ਟੀਮ ਤੁਹਾਡੇ ਨਾਲ ਯਿਸੂ ਜੀ ਦੇ ਇਸ ਦਿਨ ਦੇ ਵਿੱਚ ਸ਼ਾਮਲ ਹੋ ਕੇ ਅਸੀਂ ਪੂਰੇ ਮਨ ਦੇ ਨਾਲ ਦਿਲੋਂ ਖੁਸ਼ ਵੀ ਹਾਂ ਔਰ ਤੁਹਾਡੇ ਦਰਸ਼ਨ ਜੋ ਕੀਤੇ ਹਨ, ਜੋ ਤੁਹਾਡਾ ਪਿਆਰ ਦੇਖਿਆ ਹੈ, ਜੋ ਸਾਡੀਆਂ ਭੈਣਾਂ ਨੇ ਸੰਗੀਤ ਗਾਇਆ, ਮੇਰੇ ਵੀਰ ਜੀ ਗਾ ਰਹੇ ਸੀ, ਇੰਨੇ ਡੂੰਘਾਈ ਦੇ ਨਾਲ ਤੁਸੀਂ ਇਹ ਸੇਵਾ ਕਰ ਰਹੇ ਹੋ। ਮੈਂ ਕਪੂਰਥਲੇ ਮੇਰੀ ਪੋਸਟਿੰਗ ਸੀ ਤਾਂ ਮੈਂ ਖੋਜੇਵਾਲ ਜੋ ਚਰਚ ਹੈ, ਮੇਰਾ ਉੱਥੇ ਆਉਣਾ ਜਾਣਾ ਬਣਿਆ ਰਹਿੰਦਾ ਸੀਗਾ। ਅੱਜ ਵੀ ਮੈਂ ਜਾਣਾ ਸੀ, ਲੇਕਿਨ ਉੱਥੇ ਜਾਣ ਤੋਂ ਪਹਿਲਾਂ ਮੈਂ ਕਿਹਾ ਮੇਰੇ ਜਿਹੜਾ ਇਲਾਕੇ ਦਾ ਕੰਮ ਹੈ, ਮੇਰੇ ਵੀਰ ਬਿਸ਼ਨ ਜੀ, ਕੁਲਵਿੰਦਰ ਜੀ, ਅਸੀਂ ਆਪਣੇ ਪਹਿਲਾਂ ਇਲਾਕੇ ਦੇ ਵਿੱਚ ਹਾਜ਼ਰੀ ਲਵਾਈਏ, ਅੱਗੇ ਪਾਸੇ ਫਿਰ ਜਾਵਾਂਗੇ। ਸੋ ਮੇਰੇ ਵੱਲੋਂ ਆਪ ਜੀ ਨੂੰ ਸਾਰਿਆਂ ਨੂੰ ਯਿਸੂ ਜੀ ਦੇ ਇਸ ਵੱਡੇ ਦਿਨ ਤੇ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਕਿ ਪਰਮਾਤਮਾ ਤੁਹਾਡੀਆਂ ਸਾਰੀਆਂ ਖਾਹਿਸ਼ਾਂ ਪੂਰੀਆਂ ਕਰਨਗੇ। ਤੋਂ ਨੈਕਸਟ ਵੀ ਜੋ ਤੁਹਾਡਾ ਪ੍ਰੋਗਰਾਮ ਹੋਇਆ ਤੇ ਅਸੀਂ ਜ਼ਰੂਰ ਤੁਹਾਡੇ ਦਰਸ਼ਨ ਕਰਨ ਆਇਆ ਕਰਾਂਗੇ ਜੀ। ਜੈ ਯਿਸੂ।
ਹਾਲੇਲੂਇਆ।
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 ਜੇ ਅੱਜ ਜ਼ਮੀਨ ਖਰੀਦੀ ਗਈ ਹੈ ਤੇ ਮਹੱਲ ਆਪੇ ਬਣ ਜਾਂਦੇ ਆ, ਮੁੱਢ ਬੱਝ ਗਿਆ।
ਹਾਲੇਲੂਇਆ।
ਤੇ ਕਿਉਂਕਿ ਸੰਗਤ ਜਿਹੜੀ ਹੈ ਜੁੜਨ ਲੱਗ ਪੈਂਦੀ ਹੈ ਤੇ ਜਿਹੜਾ ਦੇ ਆਉਂਦਾ ਦੇਖ ਕੇ ਕੋਈ ਨਾ ਕੋਈ ਦੇ ਜਾਂਦਾ ਦਾਨ। ਮੈਂ ਇਹ ਗੱਲ ਤੋਂ ਪ੍ਰਭੂ ਯਿਸੂ ਜੀ ਇਸ ਦੁਨੀਆ ਦੇ ਉੱਤੇ ਆਏ, ਇੱਕ ਸ਼ਾਂਤੀ ਦਾ ਪੈਗਾਮ ਲੈ ਕੇ ਆਏ, ਭਾਈਚਾਰੇ ਦਾ ਪੈਗਾਮ ਲੈ ਕੇ ਆਏ ਤੇ ਅੱਜ ਉਸੇ ਪੈਗਾਮ ਦੇ ਉੱਤੇ ਦੁਨੀਆ ਚੱਲ ਰਹੀ ਆ।
ਨੇ ਚਲੇ ਜਾਣਾ ਆ, ਅਸੀਂ ਇਹਨਾਂ ਦਾ ਸਨਮਾਨ ਕਰਨਾ ਆ ਜੋ ਸਾਡੇ ਵਿਚਕਾਰ ਆਏ ਨੇ। ਅੱਛੇ ਚਿਹਰੇ ਨੇ, ਦੇਸ਼ ਦੀ ਜੋ ਸੇਵਾ ਨੂੰ ਨਿਭਾ ਰਹੇ ਨੇ। ਜਿੱਥੇ ਵੀ ਇਹਨਾਂ ਦੀ ਜ਼ਰੂਰਤ ਹੁੰਦੀ ਆ, ਕੁਲਵਿੰਦਰ ਭਾਜੀ ਨੂੰ ਤੇ ਬਿਸ਼ਨ ਸਾਹਿਬ ਨੂੰ, ਜਦੋਂ ਵੀ ਸਾਨੂੰ ਜ਼ਰੂਰਤ ਹੁੰਦੀ, ਸਾਡੀ ਹੈਲਪ ਲਈ ਹਰ ਟਾਈਮ ਖੜੇ ਰਹਿੰਦੇ ਨੇ। ਅਸੀਂ ਇਹਨਾਂ ਦਾ, ਪੂਰੀ ਸਮੁੱਚੀ ਟੀਮ ਦਾ ਧੰਨਵਾਦ ਕਰਦੇ ਹਾਂ ਤੇ ਇਹਨਾਂ ਨੂੰ ਸਨਮਾਨ ਕਰਾਂਗੇ। ਭੰਗੂ ਸਾਹਿਬ ਜੀ, ਛੋਟੇ ਸਾਡੇ ਭੰਗੂ ਇੱਧਰ ਜੀ, ਵੱਡੇ ਤਾਂ ਉੱਧਰ ਬੈਠੇ ਆ। ਛੋਟੇ ਭੰਗੂ ਜੀ ਹੋਵੋ, ਸਨਮਾਨ ਕਰੋ ਨਾਲ ਹੋ ਕੇ। ਜ਼ੋਰਦਾਰ ਤਾੜੀ ਮਾਰਾਂਗੇ। ਖਿੱਚ ਦਿਓ।